ਇਹ ਆ ਜੀ ਆਪਣਾ ਅਚਾਰ ਪੱਟਣ ਵਾਲਾ ਯੰਤਰ। ਦਸ ਤੇ ਅੱਗੇ ਇਹਦੇ ਇੱਕ ਸਿੰਗਲ ਕਿੱਲ ਲੱਗਿਆ ਹੋਇਆ, ਲਗਭਗ ਇੱਕ ਫੁੱਟ ਲੰਮਾ ਸਰੀਆ ਲੱਗਿਆ ਹੋਇਆ। ਪਹਿਲਾਂ ਆਪਣੇ ਕੋਲ ਇਦਾਂ ਦੇ ਹੀ ਯੰਤਰ ਸੀ, ਉਹਦੇ ਦੋ ਕਿੱਲ ਲੱਗੇ ਹੋਏ ਸੀਗੇ, ਉਹ ਇੰਨਾ ਪੱਟਦਾ ਨਹੀਂ ਸੀ ਅਚਾਰ। ਇਹ ਜ਼ਿਆਦਾ ਕੰਮ ਦਿੰਦਾ ਹੈਗਾ, ਇਹਦੇ ਨਾਲ ਪੱਟਣਾ ਸੌਖਾ ਅਤੇ ਜਲਦੀ ਵੀ ਪੱਟਿਆ ਜਾਂਦਾ ਅਚਾਰ। ਜਦੋਂ ਇੱਕ ਵਾਰੀ ਆਪਾਂ ਅਚਾਰ ਨੂੰ ਵਾਢਾ ਲਾ ਲਿਆ ਤਾਂ ਡੇਲੀ ਅਚਾਰ ਪੱਟਣਾ ਚਾਹੀਦਾ, ਇਹਦੇ ਨਾਲ ਅਚਾਰ ਖਰਾਬ ਨਹੀਂ ਹੁੰਦਾ। ਡੇਲੀ ਆਪਾਂ ਨੂੰ ਪੰਜ ਛੇ ਇੰਚੀ ਅਚਾਰ ਅੱਗੇ ਤੋਰਨਾ ਚਾਹੀਦਾ। ਕਈ ਲੋਕ ਅਚਾਰ ਵਧੀਆ ਪਾ ਲੈਂਦੇ ਆ, ਵਧੀਆ ਤਰੀਕੇ ਨਾਲ ਪਾ ਲੈਂਦੇ ਆ, ਪਰ ਜਦੋਂ ਉਹਨੂੰ ਵਰਤਣ ਲੱਗਦੇ ਆ ਉਦੋਂ ਖਰਾਬ ਕਰ ਲੈਂਦੇ ਹੈਗੇ। ਅਚਾਰ ਪਾਉਣ ਵੇਲੇ ਉਦੋਂ ਹੀ ਕੁਛ ਗੱਲਾਂ ਹੁੰਦੀਆਂ ਜਿਹੜੀਆਂ ਜਲ ਮਾਇੰਡ 'ਚ ਰੱਖਣੀਆਂ ਚਾਹੀਦੀਆਂ। ਜਦੋਂ ਆਪਾਂ ਅਚਾਰ ਪਾਉਣੇ ਆ, ਮੱਕੀ ਦਾ ਟੰਡ ਆ, ਛੱਲੀ 'ਚ ਜ਼ਿਆਦਾ ਮੋਇਸਚਰ ਨਹੀਂ ਹੋਣਾ ਚਾਹੀਦਾ। ਜ਼ਿਆਦਾ ਮੋਇਸਚਰ ਵਾਲੀ ਅਚਾਰ ਜ਼ਿਆਦਾ ਖਰਾਬ, ਛੇਤੀ ਖਰਾਬ ਹੋ ਜਾਂਦਾ ਹੈਗਾ। ਬਾਕੀ ਇਹਦੇ ਉਸ ਤੋਂ ਬਾਅਦ ਜਦੋਂ ਆਪਾਂ ਲਤੜਾਈ ਕਰਦੇ ਹਾਂ, ਉਹ ਚੰਗੀ ਤਰ੍ਹਾਂ ਹੋਣੀ ਚਾਹੀਦੀ ਆ। ਜਿਵੇਂ ਜਿਵੇਂ ਟੋਏ 'ਚ ਅਚਾਰ ਆਉਂਦਾ, ਉਵੇਂ ਉਵੇਂ ਲਤੜਾਈ ਹੁੰਦੀ ਹੈਗੀ। ਜਿਵੇਂ ਜਿਵੇਂ ਪਾਈ ਜਾਂਦੇ ਆ ਉਹਨੂੰ, ਲਤੜਾਈ ਜਿੰਨੀ ਚੰਗਾ ਚੰਗੀ ਤਰ੍ਹਾਂ ਹੁੰਦੀ ਆ, ਉਨਾ ਹੀ ਅਚਾਰ ਵਧੀਆ ਬਣਦਾ ਹੈਗਾ। ਉਸ ਤੋਂ ਬਾਅਦ ਆ ਜਾਂਦਾ ਕਾਗਜ਼ ਜਿਹੜਾ ਉੱਪਰ ਪਾਉਣੇ ਆ। ਕਾਗਜ਼ ਵੀ ਵਧੀਆ ਕੁਆਲਿਟੀ ਦਾ ਹੋਣਾ ਚਾਹੀਦਾ ਅਤੇ ਕਾਗਜ਼ ਪਾ ਕੇ ਉੱਤੇ ਇਹਦੇ ਮਿੱਟੀ ਲਾਉਣੀ ਚਾਹੀਦੀ ਆ। ਮਿੱਟੀ ਆਪਾਂ ਸਿੱਧੀ ਵੀ ਸਿੱਟ ਸਕਦੇ ਹਾਂ ਅਤੇ ਇਹਦਾ ਗਾਰਾ ਬਣਾ ਕੇ ਵੀ ਲਾ ਸਕਦੇ ਹਾਂਗੇ। ਗਾਰਾ ਬਣਾਇਆ ਘੱਟ ਲੱਗਦੀ ਆ ਮਿੱਟੀ, ਉਹਨੂੰ ਬਾਅਦ 'ਚ ਜਦੋਂ ਆਪਾਂ ਪੱਟਦੇ ਹਾਂ ਉਹਨੂੰ ਉਤਾਰਨਾ ਸੌਖਾ ਹੋ ਜਾਂਦਾ ਹੈਗਾ। ਕਈ ਅਚਾਰ ਗਲਤ ਤਰੀਕੇ ਨਾਲ ਪਾਏ ਹੁੰਦੇ ਆ, ਉਹਨਾਂ ਦਾ ਤਰੀਕਾ ਗਲਤ ਹੁੰਦਾ, ਉਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਕਿਵੇਂ ਪੈਂਦਾ ਅਚਾਰ ਸਹੀ ਤਰੀਕੇ ਨਾਲ, ਅਤੇ ਉਹ ਖਰਾਬ ਹੋ ਜਾਂਦਾ। ਫਿਰ ਲੋਕ ਉਹਦੀਆਂ ਵੀਡੀਓ ਬਣਾ ਬਣਾ ਬਦਨਾਮ ਕਰਦੇ ਆ ਅਚਾਰ ਨੂੰ। ਬਹੁਤ ਵਧੀਆ ਚੀਜ਼ ਹੁੰਦੀ ਆ ਇਹ। ਇੱਕ ਕਿੱਲੇ ਦੇ ਵਿੱਚ ਲਗਭਗ ਸੌ ਮਣ ਦਾਣਾ ਹੁੰਦਾ ਹੈਗਾ, ਅਤੇ ਜਿਹੜਾ ਕਿ ਪਸ਼ੂਆਂ ਲਈ ਬਹੁਤ ਵਧੀਆ ਹੁੰਦਾ ਅਤੇ ਪਸ਼ੂ ਪੂਰਾ ਖੁਸ਼ ਹੋ ਕੇ ਖਾਂਦੇ ਆ ਇਹਨਾਂ ਨੂੰ। ਸਿਹਤ ਵੀ ਪਸ਼ੂਆਂ ਦੀ ਵਧੀਆ ਰਹਿੰਦੀ ਹੈਗੀ। ਅਦਰਵਾਈਜ਼ ਇੰਨਾ ਦਾਣਾ ਪੈਂਦਾ ਨਹੀਂ ਗਾ ਬੰਦੇ ਤੋਂ ਜਿੰਨਾ ਅਚਾਰ 'ਚ ਪਾਇਆ ਜਾਂਦਾ ਹੈਗਾ। ਹਰੇ ਚਾਰੇ ਨਾਲੋਂ ਇਹਦੀ ਨਿਊਟ੍ਰੀਸ਼ਨ ਵੈਲਿਊ ਜ਼ਿਆਦਾ ਹੁੰਦੀ ਹੈ, ਕਿਉਂਕਿ ਹਰਾ ਚਾਰਾ ਆਪਾਂ ਕੱਚਾ ਹੀ ਵਾਢਾ ਲਾ ਲੈਂਦੇ ਹਾਂ ਉਹਨੂੰ, ਅਤੇ ਫਿਰ ਉਹ ਜੇ ਉਹ ਫਲ 'ਤੇ ਹੋਊਗਾ ਤਾਂ ਹੀ ਉਹਦੇ 'ਚ ਜ਼ਿਆਦਾ ਵੈ ਨਿਊਟ੍ਰੀਸ਼ਨ ਵੈਲਿਊ ਹੋਊਗੀ। ਇਸ ਲਈ ਹਰੇ ਚਾਰੇ ਤੋਂ ਇਹ ਚੰਗਾ ਵੀ ਆ ਅਤੇ ਕੋਸਟ ਮੁਤਾਬਕ ਵੀ ਸਹੀ ਪੈਂਦਾ।